ਆ ਦੂਜੀ ਸਾਈਡ ਨੇ ਟਾਈਮ ਪੀਸ ਦੀ।
ਛੋਲੇ, ਪੂਰੀਆਂ, ਜਲੇਬੀਆਂ ਦਾ ਲੰਗਰ ਚੱਲ ਰਿਹਾ ਨੌ ਗਜਾ ਸਰਕਾਰ ਤੇ ਬੀੜ ਚ, ਨਾਭਾ ਚੌਧਰੀ ਮਾਜਰਾ।
ਬਹੁਤ ਇਕੱਠ ਹੈ।
ਤੇਰੇ ਬਿਨ ਕੋਈ ਮੇਰਾ ਨਹੀਂ ਹੈ।
काहे करम कमली वाले,
ਮੇਰਾ ਨਹੀਂ।
ओ निगाहे करम कमली वाले, तेरे बिन
ਕੋਈ ਮੇਰਾ
ओ निगाहे, ओ निगाहे करम कमली वाले, तेरे बिन कोई मेरा नहीं है।
ये सभी भर के दामन चले जा रहे हैं।
सभी भर के दामन चले जा रहे हैं।
ये सभी भर के दामन चले जा रहे हैं।
सभी भर के दामन चले जा रहे हैं।
मोहम्मद के सदके लुटे जा रहे हैं।
मोहम्मद के सदके लुटे जा रहे हैं।
मोहम्मद के सदके लुटे जा रहे हैं।
मोहम्मद के
ਮੇਰਾ ਦਿਲ ਵੀ ਚਾਹੁੰਦਾ ਮਦੀਨੇ ਨੂੰ ਜਾਵਾਂ, मदीने बुला लो, जिंदगी का भरोसा
तो मुझको भरोसा नहीं है, तो मुझको मदीने बुला लो, जिंदगी का भरोसा नहीं है।
तो मुझको मदीने बुला लो, जिंदगी का भरोसा नहीं है।
तो मुझको मदीने बुला लो, जिंदगी का भरोसा नहीं है।
तो मुझको मदीने बुला लो, जिंदगी का भरोसा नहीं है।
अब तो मुझको मदीने बुला लो, जिंदगी का भरोसा नहीं है।
तो मुझको मदीने बुला लो, जिंदगी का भरोसा नहीं है।
अब तो मुझको मदीने बुला लो, जिंदगी का भरोसा नहीं है।
रूठती है खुदाई तो रूठे,
रूठती है खुदाई तो रूठे,
रूठती है खुदाई तो रूठे।
ਕਿ ਮੌਲਾ, ਮੈਂ ਉਹਦੀ ਜੋਤਿਸ਼, ਉਹਦੀ ਵਿੱਦਿਆ ਤੇ ਹੈਰਾਨ ਆ ਕਿ ਉਹਨੇ ਮੇਰੇ ਮਸਤਕ ਦੀਆਂ ਰੇਖਾਵਾਂ ਪੜ੍ਹ ਕੇ ਦੱਸ ਦਿੱਤਾ ਕਿ ਮੈਂ ਚਾਰ ਪੰਜ ਮਿੰਟਾਂ ਤੱਕ ਮਰ ਜਾਣਾ। ਤਾਂ ਦੋਸਤੋ ਬਜ਼ੁਰਗੋ, ਮੌਲਾ ਅਲੀ ਸਰਕਾਰ ਨੇ ਰੋਡ ਮਰ ਉਹ ਰੇਤਾ ਮਿੱਟੀ ਫੇਰਦੇ ਫੇਰਦਿਆਂ ਨੇ, ਦੋਸਤੋ ਬਜ਼ੁਰਗੋ, ਲਿਪਦਿਆਂ ਨੇ, ਕੋਠਾ ਲਿਪਦਿਆਂ ਲਿਪਦਿਆਂ ਨੇ ਇੱਕ ਪੱਕੀ ਕੰਕਰ ਆਪਣੇ ਅੰਗੂਠੇ ਦੇ ਨਹੁੰ ਤੇ ਚੜਾ ਲਈ ਔਰ ਉਹ ਇਸ਼ਾਰਾ ਕਰਕੇ ਉਸਦੇ ਮੱਥੇ ਵੱਲ ਮਾਰੀ। ਉਹਦੇ ਮੱਥੇ 'ਤੇ ਰੋੜੀ ਲੱਗੀ ਔਰ ਇੱਕ ਨਿਸ਼ਾਨ ਬਣ ਗਿਆ ਛੋਟਾ ਜਿਹਾ। ਤਾਂ ਦੋਸਤੋ ਬਜ਼ੁਰਗੋ, ਇਸ ਦੌਰਾਨ ਗੱਲਬਾਤ ਕਰਦਿਆਂ ਕਰਦਿਆਂ ਚਾਰ ਪੰਜ ਮਿੰਟ ਦੀ ਬਜਾਏ ਸੱਤ ਅੱਠ ਮਿੰਟ ਗੁਜ਼ਰ ਗਏ। ਤਾਂ ਮੌਲਾ ਅਲੀ ਸਰਕਾਰ ਫਰਮਾਉਂਦੇ ਨੇ ਕਿ ਜਾ, ਥੱਲੇ ਹੋਰ ਗਾਰਾ ਬਣਾ ਕੇ ਲੈ ਕੇ ਆ। ਤਾਂ ਦੋਸਤੋ ਬਜ਼ੁਰਗੋ, ਆਪ ਦਾ ਗੁਲਾਮ ਥੱਲੇ ਆਇਆ ਤਾਂ ਕਿ ਕੀ ਵੇਖਦਾ ਹੈ ਕਿ ਉਹ ਜੋਤਸ਼ੀ, ਉਹ ਵਿਦਵਾਨ ਫੇਰ ਉੱਥੇ ਹੀ ਖੜਾ ਹੈ। ਤਾਂ ਆਪ ਫਰਮਾਉਂਦੇ ਨੇ ਕਿ ਭਾਈ, ਤੇਰਾ ਕੀ ਸੁਨੇਹਾ ਹੈ, ਮੈਨੂੰ ਦੇ ਦੇ, ਮੈਂ ਮੌਲਾ ਨੂੰ ਦੇ ਦਿੰਦਾ, ਤੂੰ ਹਲੇ ਉਰੇ ਹੀ ਖੜਾ ਹੈ। ਤਾਂ ਦੋਸਤੋ ਬਜ਼ੁਰਗੋ, ਜੋਤਸ਼ੀ ਵਿਦਵਾਨ, ਜ਼ਰਾ ਗੌਰ ਫਰਮਾਇਓ, ਉਹਦੇ ਮਸਤਕ ਦੀਆਂ ਰੇਖਾਵਾਂ ਵੱਲ ਤੱਕ ਕੇ, ਉਹ ਮੱਥੇ 'ਚ ਬਣੇ ਹੋਏ ਨਿਸ਼ਾਨ ਨੂੰ ਤੱਕ ਕੇ ਕਹਿੰਦਾ ਕਹਿੰਦਾ ਯਾਰ, ਤੈਨੂੰ ਸੁਨੇਹਾ ਤਾਂ ਮੈਂ ਫੇਰ ਦਊਂਗਾ, ਪਹਿਲਾਂ ਇਹ ਦੱਸ ਕਿ ਆ ਕਈ ਸਾਲਾਂ ਦੀ ਉਮਰ ਹੋਰ ਕਿੱਥੋਂ ਲਗਵਾ ਕੇ ਲੈ ਕੇ ਆਇਆ? ਤਾਂ ਦੋਸਤੋ ਬਜ਼ੁਰਗੋ, ਮੌਲਾ ਅਲੀ ਸਰਕਾਰ ਦਾ ਗੁਲਾਮ ਕਹਿਣ ਲੱਗਿਆ ਕਿ ਬਸ ਇਹ ਰੋ ਤਕਦੀਰਾਂ ਬਦਲਣ ਵਾਲੀ ਸਰਕਾਰ, ਉਮਰਾਂ ਲਿਖਣ ਵਾਲੀ ਸਰਕਾਰ ਉੱਪਰ ਬੈਠੇ ਨੇ ਮੇਰੇ ਮੌਲਾ ਕਾਇਨਾਤ, ਜਿਹੜੇ ਇਕੱਲੇ ਮੇਰੀ ਤਕਦੀਰ ਨਹੀਂ, ਕੁੱਲ ਜ਼ਮਾਨੇ ਦੀਆਂ ਤਕਦੀਰਾਂ ਬਦਲ ਸਕਦੇ ਨੇ। ਹੁਣ ਦੱਸ ਤੇਰਾ ਕੀ ਸੁਨੇਹਾ ਹੈ? ਕਿ ਬਸ ਉਸ ਤਕਦੀਰਾਂ ਬਦਲਣ ਵਾਲੀ ਸਰਕਾਰ ਨੂੰ ਮੇਰਾ ਸਲਾਮ ਆਖ ਦੇ। ਕਿ ਹੋਰ? ਕਿ ਹਾਂ, ਇੱਕ ਤੇਰੇ ਤੋਂ ਮੈਂ ਸਵਾਲ ਪੁੱਛਣਾ ਚਾਹੁੰਦਾ। ਜਦ ਮੈਂ ਤੈਨੂੰ ਕਿਹਾ ਸੀ ਕਿ ਤੂੰ ਚਾਰ ਪੰਜ ਮਿੰਟਾਂ 'ਚ ਮਰ ਜਾਣਾ ਹੈ, ਤਾਂ ਇਹ ਮੌਤ ਦਾ ਨਾਂ ਸੁਣ ਕੇ ਤਾਂ ਵੱਡੇ ਵੱਡੇ ਪਹਿਲਵਾਨ, ਵੱਡੇ ਵੱਡੇ ਜ਼ੋਰਾਵਰ ਕੰਬ ਜਾਂਦੇ ਨੇ, ਪਰ ਤੇਰੇ ਜ਼ਰਾ ਵੀ ਤੂੰ ਜ਼ਰਾ ਵੀ ਨਹੀਂ ਘਬਰਾਇਆ ਔਰ ਤੇਰੇ ਮੱਥੇ ਤੇ ਜ਼ਰਾ ਵੀ ਪਰੇਸ਼ਾਨੀ ਨਹੀਂ ਆਈ। ਇਹਦਾ ਕਿਹਦੀ ਕੀ ਵਜ੍ਹਾ, ਕੀ ਕਾਰਨ? ਤਾਂ ਦੋਸਤ ਬਜ਼ੁਰਗੋ, ਮੌਲਾ ਅਲੀ ਸਰਕਾਰ ਦਾ ਗੁਲਾਮ ਉਹਨੂੰ ਕੀ ਕਹਿੰਦਾ ਹੈ ਕਿ ਮੈਂ ਐਵੇਂ ਨਹੀਂ, ਮੈਂ ਮੌਲਾ ਅਲੀ ਸਰਕਾਰ ਦਾ ਗੁਲਾਮ ਹਾਂ। ਕੀ ਫਰਮਾਉਂਦਾ, ਜ਼ਰਾ ਗੌਰ ਫਰਮਾਇਓ। ਕਹਿੰਦਾ, ਅਲੀ ਹੋਵੇ ਪੀਰ ਤੇ ਨੀ,
ਅਲੀ ਹੋਵੇ ਪੀਰ ਤੇ ਨੀ
ਫਿਰ ਘਬਰਾਈਦਾ।
ਅਲੀ ਹੋਵੇ ਪੀਰ ਤੇ ਨੀ ਫਿਰ ਘਬਰਾਈਦਾ।
ਅਲੀ ਹੋਵੇ ਪੀਰ ਤੇ ਨੀ ਫਿਰ ਘਬਰਾਈਦਾ।
ਅਲੀ ਹੋਵੇ ਪੀਰ ਤੇ ਨੀ ਫਿਰ ਘਬਰਾਈਦਾ।
ਅਲੀ ਹੋਵੇ ਪੀਰ ਤੇ ਨੀ।
ਅਲੀ ਦੇ ਨੱਚ ਮਲੰਗਾ, ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ।
ਨਬੀ ਤੇ ਦਰੂਦ ਲੱਖਾਂ, ਅਲੀ ਤੇ ਸਲਾਮ, ਨਬੀ ਤੇ ਦਰੂਦ,
ਅਲੀ ਤੇ ਸਲਾਮ,
ਨਬੀ ਤੇ ਦਰੂਦ ਲੱਖਾਂ, ਅਲੀ ਤੇ ਸਲਾਮ।
ਨਬੀ ਤੇ ਦਰੂਦ ਲੱਖਾਂ, ਅਲੀ ਤੇ ਸਲਾਮ।
ਅਲੀ ਦੇ ਮਲੰਗਾ ਉੱਤੇ,
ਅਲੀ ਦੇ ਮਲੰਗਾ ਵਿੱਚ
ਮੌਤ ਕੀ
ਅਲੀ ਦੇ ਨੱਚ ਮਲੰਗਾ,
ਮੌਲਾ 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 ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ, ਅਲੀ ਦੇ ਨੱਚ ਮਲੰਗਾ, ਮੌਲਾ ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ,
ਅਲੀ ਦੇ ਨੱਚ ਮਲੰਗਾ,
ਮੌਲਾ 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 ਅਲੀ ਦੇ ਨੱਚ ਵੀ ਕਰ ਬੇੜਾ ਪਾਰ ਮੀਰਾ ਤੈਨੂੰ ਨੇ ਤੌਫੀਕਾਂ ਮੈਨੂੰ ਤਾਰ ਦੇ,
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 ਮੀਰਾ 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 ਤੈਨੂੰ ਨੇ ਤੌਫੀਕਾਂ ਮੈਨੂੰ ਤਾਰ ਦੇ।
ਸਦਰ ਮੁਰੀਦਾਂ ਦੇ ਮੈਂ ਟਕਣਾ ਖੁਦ ਤੇਰਾ ਸਦਰ ਮੁਰੀਦਾਂ ਦੇ ਮੈਂ ਟਕਣਾ ਖੁਦ ਤੇਰਾ ਪਰਵਾਨਾ,
ਪਰਵਾਨਾ, ਮੇਰੇ ਵੀ ਕਦ ਪਰਦੇਸ਼ਾ ਮੈਂ ਤੇਰਾ ਪਹਿਲਾਣਾ,
ਮੇਰੇ ਵੀ ਕਦ ਪਰਦੇਸ਼ਾ ਮੈਂ ਤੇਰਾ ਪਹਿਲਾਣਾ,
ਮੇਰੇ ਵੀ ਕਦ ਪਰਦੇਸ਼ਾ ਮੈਂ ਤੇਰਾ ਪਹਿਲਾਣਾ,
ਮੇਰੇ ਵੀ ਕਦ ਪਰਦੇਸ਼ਾ ਮੈਂ ਤੇਰਾ ਪਹਿਲਾਣਾ।
ਕੀ ਹੋਇਆ ਜੇ ਮੈਂ ਔਗਣ ਹਾਂ,
ਕੀ ਹੋਇਆ ਜੇ ਮੈਂ ਔਗਣ ਹਾਂ,
ਮੇਰਾ ਵੀ ਕਰ ਬੇੜਾ ਪਾਰ ਮੀਰਾ ਤੈਨੂੰ ਨੇ ਤੌਫੀਕਾਂ ਮੈਨੂੰ ਤਾਰ ਦੇ,
ਮੀਰਾ ਤੈਨੂੰ ਨੇ ਤੌਫੀਕਾਂ ਮੈਨੂੰ ਤਾਰ ਦੇ।
ਆ ਜਾ ਨਾਗ ਭਾਗ ਜਗਾ ਦੇਣਗੇ ਬੀਬਾ, ਕੱਚੇ ਮਸਤਾਂ ਦੇ ਵੇੜੇ ਨੀ,
ਦੇ ਦੇ ਵੇੜੇ, ਕੱਚੇ ਮਸਤਾਂ ਦੇ ਵੇੜੇ ਨੀ,
ਜਿੱਥੇ ਨੱਚਦੇ ਬੰਨ ਬੰਨ ਗੇੜੇ ਨੀ,
ਬੰਨਦੇ ਬੰਨ ਬੰਨ ਗੇੜੇ ਨੀ,
ਜਿੱਥੇ ਨੱਚਦੇ ਬੰਨ ਬੰਨ ਗੇੜੇ ਨੀ,
ਨੱਚਦੇ ਬੰਨ ਬੰਨ ਗੇੜੇ ਨੀ,
ਦੇਣਗੇ ਤੇਰੇ ਨਵੇੜੇ ਨੀ,
ਕਰ ਦੇਣਗੇ ਤੇਰੇ ਨਵੇੜੇ ਨੀ,
ਕਰ ਦੇਣਗੇ ਜਿਹੜੇ ਤੂੰ ਨੇ ਕਰਮ ਸਹੇੜੇ ਨੀ,
ਤੇਰੇ ਨਵੇੜੇ ਨੀ,
ਤੂੰ ਨੇ ਕਰਮ ਸਹੇੜੇ ਨੀ,
ਜਿਹੜੇ ਤੂੰ ਨੇ ਕਰਮ ਸਹੇੜੇ ਨੀ,
ਪੂਰੇ ਕਰਮ ਸਹੇੜੇ ਦੀ। ਲੇਖਾਂ ਦੀਆਂ ਪੁੱਠੀਆਂ ਲੀਕਾਂ, ਲੇਖਾਂ ਦੀਆਂ ਪੁੱਠੀਆਂ ਲੀਕਾਂ, ਲੇਖਾਂ ਦੀਆਂ ਪੁੱਠੀਆਂ ਲੀਕਾਂ ਸਿੱਧੀਆਂ ਵਾਹ ਦੇਣਗੇ ਬੀਬਾ। ਲੇਖਾਂ ਦੀਆਂ ਪੁੱਠੀਆਂ ਲੀਕਾਂ ਸਿੱਧੀਆਂ ਵਾਹ ਦੇਣਗੇ ਬੀਬਾ। ਆ ਨੌ ਗਜੇ ਦੇ ਵਿਹੜੇ, ਨੌ ਗਜੇ ਦੇ ਵਿਹੜੇ, ਭਾਗ ਜਗਾ ਦੇਣਗੇ ਬੀਬਾ।
ਗਜੇ ਦੇ ਵਿਹੜੇ
ਭਾਗ ਜਗਾ ਦੇਣਗੇ ਬੀਬਾ। ਨੌ ਗਜੇ ਦੇ ਵਿਹੜੇ ਭਾਗ ਜਗਾ ਦੇਣਗੇ ਬੀਬਾ। ਨੌ ਗਜੇ ਦੇ ਵਿਹੜੇ ਭਾਗ ਜਗਾ ਦੇਣਗੇ।